Diljit ਦੇ ਨਾਲ ਗੁੱਸਾ ਹੈ, Diljit ਦੀ ਚੜ੍ਹਾਈ ਨਾਲ ਗੁੱਸਾ ਹੈ ਜਾਂ ਸੱਚੀਓ ਦਿੱਕਤ ਪਾਕਿਸਤਾਨੀ ਕਲਾਕਾਰ?
Diljit ਦੀ ਚੜ੍ਹਾਈ ਤੋਂ ਵੀ ਗੁੱਸਾ, Diljit ਦੀ ਗਲਤੀ ਕੋਈ ਨਹੀਂ ਹੈ। ਪਾਕਿਸਤਾਨ ਦੇ ਇੱਕ ਦੋ ਕਲਾਕਾਰਾਂ ਦੀ ਗਲਤੀ ਹੈ, ਜਿਹਦੇ 'ਚ ਇਸ ਫਿਲਮ ਦੀ ਹੀਰੋਇਨ ਨੇ ਵੀ ਪਹਿਲਗਾਮ ਦੀ ਜਿਹੜੀ ਘਟਨਾ ਸੀ, ਉਸ ਘਟਨਾ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਸੀ, ਬਿਆਨ ਦਿੱਤਾ ਸੀ। ਇਫਤਿਖਾਰ ਠਾਕੁਰ ਸਾਹਿਬ ਬਹੁਤ ਗਲਤ ਬੋਲੇ ਨੇ, ਸਾਹਿਬ ਹੁਣ ਕਹਿਣ ਤੋਂ ਡਰ ਲੱਗਦਾ ਹੈ। ਛੋਟੇ ਵੀਰ ਪੁੱਤਰਾ, ਤੇਰੇ ਤੇ ਬਹੁਤ ਵੱਡਾ ਮਾਣ ਹੈ, ਹਰ ਪੰਜਾਬੀ ਨੂੰ ਮਾਣ ਹੈ, ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠਾ ਉਹ ਮਾਣ ਜਦੋਂ ਤੂੰ ਕਹਿਣਾ ਪੰਜਾਬੀ ਆ ਗਏ ਓਏ। ਮੀਕੇ ਵਰਗੇ ਬੰਦੇ ਨੂੰ Diljit Dosanjh ਦਾ ਵਿਰੋਧ ਕਰਨਾ ਠੀਕ ਨਹੀਂ, ਕਿਉਂਕਿ ਮੀਕੇ ਨੂੰ ਵੀ ਪਤਾ ਔਰ ਬੀ ਪ੍ਰਾਕ ਨੂੰ ਵੀ ਪਤਾ ਕਿ Diljit ਦੀ ਕੀ ਗਲਤੀ ਹੈ, Diljit ਨੂੰ ਹੀ ਟਾਰਗੇਟ ਕਿਉਂ। ਇੱਕ ਟੀਮ ਹੈ 160-70 ਬੰਦਿਆਂ ਦੀ, ਉਹਨਾਂ ਦੇ 6 ਮਹੀਨੇ ਦੀ ਮਿਹਨਤ ਹੈ। ਕਿਤੇ ਐਵੇਂ ਗੱਲ ਹੋ ਗਈ ਵੀ ਸ਼ਾਮ ਨੂੰ ਉੱਠੇ ਸੁਪਨਾ ਆਇਆ ਵੀ ਫਿਲਮ ਬਣਾਉਣੀ ਹੈ ਸਰਦਾਰ ਜੀ 3, ਸਵੇਰ ਨੂੰ Diljit ਹੋਣੀ ਇਕੱਠੇ ਕੀਤੇ ਤੇ ਸ਼ੂਟ ਕਰਨ ਲੱਗ ਗਏ, ਇੱਦਾਂ ਥੋੜ੍ਹਾ ਨਾ ਹੁੰਦਾ। ਸੋ ਉਦੋਂ ਸਾਡੇ ਸੰਬੰਧ ਸਹੀ ਸੀ, ਠੀਕ ਸੀ, ਪਰ ਇਹ ਇੱਕ ਐਸੀ ਫਿਲਮ ਹੈ ਜਿਹੜੀ ਠੀਕ ਸੰਬੰਧਾਂ 'ਚ ਬਣੀ, ਖਰਾਬ ਸੰਬੰਧਾਂ ਦੇ ਵਿੱਚ ਰਿਲੀਜ਼ ਹੋਣ ਲਈ।
ਸਤਿ ਸ਼੍ਰੀ ਅਕਾਲ। Diljit ਦੀ ਫਿਲਮ ਨੂੰ ਲੈ ਕੇ ਦੇਖੀਏ ਤਾਂ ਜਿੱਡਾ ਵੱਡਾ ਵਿਵਾਦ ਉੱਠਿਆ ਤੇ ਉਹਦੇ ਨਾਲ ਇਹ ਵੀ ਹੈ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਉਹਨਾਂ ਦੇ ਨਾਲ ਆਏ ਨੇ, ਖਾਸ ਤੌਰ ਤੇ Punjab ਦੀ ਜੇ ਕਹੀਏ ਪੰਜਾਬੀ ਇੰਡਸਟਰੀ ਦਾ। ਹਾਲਾਂਕਿ ਉਹਨਾਂ 'ਚ ਕੁਝ ਚਿਹਰੇ ਜ਼ਰੂਰ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ, ਪਰ ਦੂਜੇ ਪਾਸੇ ਇਹ ਹੈ ਕਿ ਹੁਣ BJP ਦੇ ਮੰਚ ਤੋਂ ਤੇ ਜੇ ਕਹੀਏ Punjab ਦੇ ਇੱਕ ਉੱਘੇ ਕਲਾਕਾਰ Hobby Dhaliwal, ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਨਫ਼ਰਤ ਹਰੇਕ ਥਾਂ 'ਤੇ ਠੀਕ ਨਹੀਂ। ਧਾਲੀਵਾਲ ਸਾਹਿਬ, ਦੇਖੀਏ ਇਹ ਜਿਹੜਾ ਇਸ ਵਾਰ ਮਸਲਾ ਉੱਠਿਆ ਕਿਤੇ ਨਾ ਕਿਤੇ, ਹਾਲਾਂਕਿ ਇਹਨੂੰ ਲੈ ਕੇ ਹੁਣ ਤੋਂ ਇੱਕ ਮਹੀਨਾ ਪਹਿਲਾਂ ਵੀ ਕਿਉਂਕਿ ਪਾਕਿਸਤਾਨੀ ਕਲਾਕਾਰਾਂ ਨੇ ਵਿਰੋਧ ਕਰਿਆ ਸੀ, ਉਹਨੂੰ ਲੋਕਾਂ ਦਾ ਗੁੱਸਾ ਫੁੱਟਿਆ ਸੀਗਾ। Diljit ਦੇ ਨਾਲ ਗੁੱਸਾ ਹੈ, Diljit ਦੀ ਚੜ੍ਹਾਈ ਨਾਲ ਗੁੱਸਾ ਹੈ ਜਾਂ ਸੱਚੀਓ ਦਿੱਕਤ ਪਾਕਿਸਤਾਨੀ ਕਲਾਕਾਰ?
Diljit ਦੀ ਚੜ੍ਹਾਈ ਤੋਂ ਵੀ ਗੁੱਸਾ, Diljit ਦੀ ਗਲਤੀ ਕੋਈ ਨਹੀਂ ਹੈ ਤੇ ਪਾਕਿਸਤਾਨ ਦੇ ਇੱਕ ਦੋ ਕਲਾਕਾਰਾਂ ਦੀ ਗਲਤੀ ਹੈ, ਜਿਹਦੇ 'ਚ ਇਸ ਫਿਲਮ ਦੀ ਹੀਰੋਇਨ ਨੇ ਵੀ ਪਹਿਲਗਾਮ ਦੀ ਜਿਹੜੀ ਘਟਨਾ ਸੀ ਉਹਦੇ ਤੇ ਉਸ ਘਟਨਾ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਸੀ, ਬਿਆਨ ਦਿੱਤਾ ਸੀ। ਇਫਤਿਖਾਰ ਠਾਕੁਰ ਸਾਹਿਬ ਬਹੁਤ ਗਲਤ ਬੋਲੇ ਨੇ, ਸਾਹਿਬ ਹੁਣ ਕਹਿਣ ਤੋਂ ਡਰ ਲੱਗਦਾ ਕਿਉਂਕਿ ਬਹੁਤ ਪਿਆਰ ਦਿੱਤਾ ਸਾਡੇ ਪੰਜਾਬੀਆਂ ਨੇ, ਬਹੁਤ ਸਾਰੀਆਂ ਪੰਜਾਬੀ ਫਿਲਮਾਂ 'ਚ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ, ਕਰਦੇ ਹੋਣਗੇ ਪਹਿਲਾਂ ਵੀ, ਭਾਰਤ ਦੇ ਵਿੱਚ ਵੀ ਉਹਨਾਂ ਨੂੰ ਭਾਰਤੀ ਪੰਜਾਬੀ ਫਿਲਮਾਂ 'ਚ ਵੀ ਬਹੁਤ ਕੰਮ ਮਿਲਿਆ। ਸੋ ਇੱਦਾਂ ਬੋਲਣਾ ਉਹਨਾਂ ਦਾ ਠੀਕ ਨਹੀਂ ਸੀ, ਗਲਤ ਸੀ। ਠੀਕ ਨਹੀਂ ਇੱਕ ਮਤਲਬ ਹੁੰਦਾ ਪੋਲਾ ਲਫ਼ਜ਼, ਮੈਂ ਕਹਿੰਦਾ ਉਹ ਗਲਤ ਸੀ, 100% ਗਲਤ ਸੀ। ਹਾਲਾਂਕਿ ਇਫਤਿਖਾਰ ਠਾਕੁਰ ਸਾਹਿਬ ਦੇ ਨਾਲ ਮੈਂ ਵੀ ਫੋਨ ਤੇ ਇਨ ਟੱਚ ਸੀ, ਮਿਲਿਆ ਵੀ ਹਾਂ ਮੈਂ ਜਦੋਂ ਕਰਤਾਰਪੁਰ ਸਾਹਿਬ ਗਿਆ, ਪਰ ਮੈਨੂੰ ਆਸ ਨਹੀਂ ਸੀ ਕਿ ਐਡਾ ਵੱਡਾ ਕਲਾਕਾਰ ਇੱਕ ਕਲਾ ਦੇ ਵਿੱਚ ਜਾ ਕੇ ਤੁਸੀਂ ਇੱਕ ਦੇਸ਼ ਦੇ ਖਿਲਾਫ ਇਹੋ ਜਿਹਾ ਕੁਝ ਬੋਲੋਗੇ।
ਨਹੀਂ। ਉਹ
ਪਰ ਸਾਡੇ ਜਿਹੜੇ ਕਈ ਪੰਜਾਬੀ ਸਿੰਗਰ ਜੇ ਗੱਲ ਕਰੀਏ ਵੀ ਪ੍ਰਾਪਤੀ, ਹਾਲਾਂਕਿ ਸ਼ੁਰੂਆਤ ਕਿਤੇ ਨਾ ਕਿਤੇ ਜੇ ਕਹੀਏ ਕਿ Punjab ਦੇ ਵਿੱਚ ਦੇਖਦੇ ਹਾਂ ਜਾਂ ਆਸੇ-ਪਾਸੇ ਉੱਥੋਂ ਹੋਈ, ਉਸ ਤੋਂ ਬਾਅਦ ਦੇ ਵਿੱਚ ਮੀਕੇ ਹੋਣਾ ਦੀ ਗੱਲ ਹੋਵੇ, ਉਹ ਵੀ ਤਾਂ ਇਹ ਭਾਵਨਾਵਾਂ ਸਮਝਦੇ ਹੋਣੇ, ਕਿਉਂਕਿ ਜਦੋਂ ਸਾਈਕੀ ਪੰਜਾਬੀ ਆ, ਪੰਜਾਬੀ ਗਾਉਂਦੇ ਨੇਗੇ, ਪੰਜਾਬੀ ਕਰਕੇ ਅੱਜ ਪਹਿਚਾਣ ਹੈ ਤੇ ਅੱਜ ਪੰਜਾਬੀ ਦਾ ਹੀ ਵਿਰੋਧ ਹੋ ਰਿਹਾ।
ਨਫ਼ਰਤ ਹੈ, ਆਪਸੀ ਨਫ਼ਰਤ ਵੀ ਆ। ਅੱਜ ਕੱਲ੍ਹ ਭਰਾਵਾਂ 'ਚ ਲੜਾਈ ਹੋ ਜਾਂਦੀ ਆ, ਪਿਓ ਪੁੱਤ 'ਚ, ਮਾਂ ਧੀ 'ਚ ਲੜਾਈ ਹੋ ਰਹੀ ਹੈ, ਇੰਡਸਟਰੀ ਦੀ ਵੀ ਲੜਾਈ ਹੋ ਸਕਦੀ ਹੈ। ਬੈਟਰ ਤਾਂ ਜ਼ਿਆਦਾ ਤਾਂ ਵਧੀਆ ਜਵਾਬ ਮੀਕਾ ਹੀ ਦੇ ਸਕਦਾ ਜਾਂ ਬੀ ਪ੍ਰਾਕ ਦੇ ਸਕਦਾ, ਪਰ ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਇਹ ਮੰਦਭਾਗਾ। ਮੈਂ ਤਾਂ ਇਹੀ ਕਹੂੰਗਾ ਕਿ ਮੀਕੇ ਵਰਗੇ ਬੰਦੇ ਨੂੰ Diljit ਦੋਸਾਂਝ ਦਾ ਵਿਰੋਧ ਕਰਨਾ ਠੀਕ ਨਹੀਂ, ਕਿਉਂਕਿ ਮੀਕੇ ਨੂੰ ਵੀ ਪਤਾ ਔਰ ਬੀ ਪ੍ਰਾਕ ਨੂੰ ਵੀ ਪਤਾ ਕਿ Diljit ਦੀ ਕੀ ਗਲਤੀ ਹੈ, Diljit ਨੂੰ ਹੀ ਟਾਰਗੇਟ ਕਿਉਂ? ਹਾਂ, ਤੁਸੀਂ ਫਿਲਮ ਦੇ ਹਰ ਆਰਟਿਸਟ ਨੂੰ, ਤੁਸੀਂ ਲਾਈਟਮੈਨ ਨੂੰ ਜਿਹਨੇ ਉੱਥੇ ਰੋਟੀ ਖਵਾਈ ਆ ਉਹਨੂੰ, ਉਹ ਬੰਦਾ ਜਿਹਨੇ ਆਪਦੀ ਸ਼ੂਟ ਕਰਨ ਵਾਸਤੇ ਜਗ੍ਹਾ ਦਿੱਤੀ ਆ ਉਹਨੂੰ, ਸਭ ਨੂੰ ਟਰੋਲ ਕਰੋ, ਸਾਰਿਆਂ ਦੇ ਖਿਲਾਫ ਤੁਰੋ। ਆਓ ਉਸ ਬੰਦੇ ਦੇ ਖਿਲਾਫ ਤੁਰੀਏ ਜਿਹੜਾ ਅੱਜ ਰੇਸ਼ਮਾ ਜੀ ਦੇ ਗਾਣੇ ਸੁਣਦਾ। ਆਓ ਉਸ ਬੰਦੇ ਦੇ ਖਿਲਾਫ ਤੁਰੀਏ ਜਿਹਦੇ ਘਰ ਦੇ ਵਿੱਚ ਅੱਜ ਵੀ YouTube ਦੇ ਉੱਪਰ ਪਾਕਿਸਤਾਨੀ ਕੰਟੈਂਟ ਪਿਆ। ਆਓ ਅੱਜ ਹਰ ਉਸ ਬੰਦੇ ਦੇ ਘਰ ਖਿਲਾਫ ਤੁਰੀਏ ਜਿਹੜਾ ਬੰਦਾ ਪਾਕਿਸਤਾਨ ਦਾ ਨਾਮ ਵੀ ਲੈਂਦਾ। ਇੱਦਾਂ ਥੋੜ੍ਹਾ ਨਾ ਹੁੰਦਾ, ਐ ਨਹੀਂ ਹੁੰਦਾ। Diljit, ਗੱਲ ਸਮਝਣ ਦੀ ਆ ਕਿ ਇਹ ਫਿਲਮ ਕਰੀਬ ਪਿਛਲੇ ਸਾਲ, ਕਰੀਬ ਅੱਜ ਜੁਲਾਈ ਹੈ, ਜੂਨ ਦਾ ਲਾਸਟ ਹੈ, ਪਿਛਲੇ ਸਾਲ ਦੇ ਜੂਨ ਦੇ ਜਾਂ ਜੁਲਾਈ ਦੇ ਵਿੱਚ ਸ਼ੁਰੂ ਹੋਈ ਹੋਵੇਗੀ ਇਹਦੀ ਗੱਲਬਾਤ, ਸਟੋਰੀ, ਕਾਸਟ, ਐਕਟਰ ਕਿਹਨੂੰ ਲਈਏ, ਡਾਇਰੈਕਟਰ ਕੌਣ ਹੋਏਗਾ, ਸਿਨੇਮੈਟੋਗ੍ਰਾਫਰ ਕੌਣ ਹੋਏਗਾ। ਇੱਕ ਟੀਮ ਹੈ 160-70 ਬੰਦਿਆਂ ਦੀ, ਉਹਨਾਂ ਦੇ 6 ਮਹੀਨੇ ਦੀ ਮਿਹਨਤ ਹੈ। ਕਿਤੇ ਐਵੇਂ ਗੱਲ ਹੋ ਗਈ ਵੀ ਸ਼ਾਮ ਨੂੰ ਉੱਠੇ ਸੁਪਨਾ ਆਇਆ ਵੀ ਫਿਲਮ ਬਣਾਉਣੀ ਹੈ ਸਰਦਾਰ ਜੀ 3, ਸਵੇਰ ਨੂੰ Diljit ਹੋਣੀ ਇਕੱਠੇ ਕੀਤੇ ਤੇ ਸ਼ੂਟ ਕਰਨ ਲੱਗ ਗਏ, ਇੱਦਾਂ ਥੋੜ੍ਹਾ ਨਾ ਹੁੰਦਾ। ਸੋ ਉਦੋਂ ਸਾਡੇ ਸੰਬੰਧ ਸਹੀ ਸੀ, ਠੀਕ ਸੀ। ਉਸ ਤੋਂ ਪਹਿਲਾਂ ਬਹੁਤ ਸਾਰੇ ਪਾਕਿਸਤਾਨੀ ਕਲਾਕਾਰਾਂ ਨੇ ਸਾਡੀਆਂ ਪੰਜਾਬੀ ਫਿਲਮਾਂ 'ਚ ਕੰਮ ਕੀਤਾ, ਉਦੋਂ ਤਾਂ ਕਿਸੇ ਨੇ ਟਰੋਲ ਨਹੀਂ ਕੀਤਾ। ਹਿੰਦੀ ਫਿਲਮਾਂ 'ਚ ਕੰਮ ਕੀਤਾ, ਨੁਸਰਤ ਸਾਹਿਬ ਨੇ ਸਾਡੀਆਂ ਕਈ ਹਿੰਦੀ ਫਿਲਮਾਂ ਦੇ ਵਿੱਚ ਸੰਗੀਤ ਦਿੱਤਾ, ਗੀਤ ਗਾਏ ਨੇ, ਮਹਿਫਲਾਂ ਕੀਤੀਆਂ ਨੇ, ਇੱਥੇ ਗਾਣੇ ਗਾਏ ਨੇ। ਕਿੰਨੇ ਪੰਜਾਬੀ ਕਲਾਕਾਰ ਸਿੰਗਰ ਨੇ ਜਿਹੜੇ ਇੱਥੇ ਆ ਕੇ ਵਿਆਹਾਂ ਤੇ ਸ਼ੋਅ ਕਰਦੇ ਰਹੇ ਨੇ। ਜਦੋਂ ਸੰਬੰਧ ਠੀਕ ਨੇ ਉਦੋਂ ਸੰਬੰਧ ਠੀਕ ਨੇ, ਜਦੋਂ ਖਰਾਬ ਨੇ ਉਦੋਂ ਖਰਾਬ ਨੇ। ਪਰ ਇਹ ਇੱਕ ਐਸੀ ਫਿਲਮ ਹੈ ਜਿਹੜੀ ਠੀਕ ਸੰਬੰਧਾਂ 'ਚ ਬਣੀ, ਖਰਾਬ ਸੰਬੰਧਾਂ ਦੇ ਵਿੱਚ ਰਿਲੀਜ਼ ਹੋਣ ਲਈ ਹੈ।
ਪਰ ਇਹਦੇ 'ਚ ਦੇਖੀਏ ਧਾਲੀਵਾਲ ਸਾਹਿਬ, ਇੱਕ ਚੀਜ਼ ਹੈ ਕਿ Diljit ਨੂੰ ਪੰਜਾਬੀ ਕਰਕੇ Punjab ਤਾਂ ਸਾਰੇ ਹੀ ਸਾਥ ਦੇ ਰਿਹਾ ਹੈ, ਪਰ ਜਦੋਂ ਅੱਜ ਸਵੇਰੇ ਇੱਕ ਵਾਰੀ ਆਰਪੀ ਸਿੰਘ ਟਵੀਟ ਕਰਦੇ ਨੇ, ਉਸ ਤੋਂ ਬਾਅਦ ਦੇ ਵਿੱਚ Hobby Dhaliwal ਪ੍ਰੈਸ ਕਾਨਫਰੰਸ ਕਰਦੇ ਨੇ, ਪਹਿਲੀ ਵਾਰੀ ਹੋਇਆ ਕਿ Punjab ਦੇ ਕਿਸੇ ਅਜਿਹੇ ਮਸਲੇ ਨੂੰ ਲੈ ਕੇ ਤੇ ਖਾਸ ਤੌਰ ਤੇ ਜਦੋਂ ਪਾਕਿਸਤਾਨ ਵਰਗਾ ਕੋਈ ਕਲਾਕਾਰ ਜਾਂ ਪਾਕਿਸਤਾਨ ਦਾ ਸ਼ਬਦ ਇਨਵੋਲਵ ਹੋਵੇ, ਬੀਜੇਪੀ ਪਹਿਲਾਂ ਪੰਜਾਬੀ ਨਾਲ ਖੜੀ ਆ, ਉਸ ਤੋਂ ਬਾਅਦ ਦੇ ਵਿੱਚ ਉਸ ਮੁੱਦੇ ਦੇ ਉੱਤੇ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਪਿੱਛੇ ਛੱਡ ਕੇ ਨਫ਼ਰਤ ਦੇ ਖਿਲਾਫ ਲੜ ਰਹੀ।
ਮਾਣ ਹੈ, ਮਾਣ ਹੈ ਮੈਨੂੰ ਕਿ ਮੈਂ ਇੱਕ ਕਲਾਕਾਰ ਹਾਂ ਔਰ ਬੀਜੇਪੀ ਦਾ ਵਰਕਰ ਹਾਂ, ਔਰ ਬੀਜੇਪੀ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਮੈਂ ਤੁਹਾਡੇ ਵਰਗੇ ਭਰਾਵਾਂ ਭੈਣਾਂ ਨਾਲ ਗੱਲ ਕਰ ਸਕਾਂ ਮੰਚ ਤੇ ਆ ਕੇ। ਔਰ ਚੰਗੀ ਗੱਲ ਹੈ, ਚੰਗਾ ਸੁਨੇਹਾ ਹੈ, ਪੋਜ਼ਿਟਿਵਿਟੀ ਹੈ, ਇਹਦੇ 'ਚ ਕੋਈ ਗਲਤ ਤਾਂ ਹੈ ਨਹੀਂ।
ਅਸੀਂ ਕਿਸੇ ਨੂੰ ਰੋਕਿਆ ਨਹੀਂ, ਕੋਈ ਵੀ ਹੋਰ ਪੋਲੀਟੀਕਲ ਪਾਰਟੀ Diljit ਦੇ ਸਮਰਥਨ ਚ ਆ ਸਕਦੀ ਹੈ ਤੇ ਉਹਨਾਂ ਦੀ ਮਰਜ਼ੀ, ਉਹ ਖਿਲਾਫ ਵੀ ਮੀਕੇ ਦਾ ਵੀ ਸਮਰਥਨ ਦੇ ਸਕਦੀ ਹੈ ਉਹ ਪੋਲੀਟੀਕਲ ਪਾਰਟੀ। ਪਰ BJP ਦੀ ਸੋਚ ਤੇ ਮੇਰੀ ਸੋਚ ਸਾਰੀਆਂ ਰਲ ਮਿਲ ਕੇ ਅਸੀਂ ਕਹਿੰਦੇ ਆ ਕਿ Diljit ਦੀ ਕੋਈ ਗਲਤੀ ਨਹੀਂ ਤੇ Diljit ਨੂੰ ਇਹੋ ਜਿਹਾ ਕੰਮ ਕਰਨਾ ਚਾਹੀਦਾ, ਕਿਉਂਕਿ Diljit ਤੇ ਬਹੁਤ ਵੱਡਾ ਮਾਣ ਹੈ। ਛੋਟੇ ਵੀਰ ਪੁੱਤਰਾ, ਤੇਰੇ ਤੇ ਬਹੁਤ ਵੱਡਾ ਮਾਣ ਹੈ, ਹਰ ਪੰਜਾਬੀ ਨੂੰ ਮਾਣ ਹੈ, ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠਾ ਉਹ ਮਾਣ ਜਦੋਂ ਤੂੰ ਕਹਿਣਾ ਪੰਜਾਬੀ ਆ ਗਏ ਓਏ, ਜਿਉਂਦਾ ਰਹਿ, ਇਹ ਲਫ਼ਜ਼ ਤੇਰੇ ਨੇ, ਤੇਰੇ ਨਾਲ ਹੀ ਰਹਿਣ ਤੇ ਤੂੰ ਜਿਉਂਦਾ ਰਹਿ। ਉਦੋਂ ਭਾਰਤੀ ਹੋਣ ਤੇ ਵੱਡਾ ਮਾਣ ਹੁੰਦਾ ਜਦੋਂ ਤੂੰ ਤਿਰੰਗਾ ਝੰਡਾ ਲੈ ਕੇ ਕਚੋਲਾ ਵਰਗੀ ਸਟੇਜ ਤੇ ਆਉਣਾ ਹੈ। ਜਿਉਂਦਾ ਰਹਿ ਸ਼ੇਰਾ, ਲਵ you.
ਬਹੁਤ ਬਹੁਤ ਧੰਨਵਾਦ Hobby Dhaliwal ਹੋਣਾ ਨੇ। ਹਾਲਾਂਕਿ ਇਹ ਕਈ ਫੈਕਟਸ ਨੇ ਇਸ ਪੂਰੇ ਜਦੋਂ ਵਿਰੋਧ ਦੀ ਗੱਲ ਕਰੀਏ ਤੇ ਦੂਜੇ ਪਾਸੇ ਇਹ ਵੀ ਹੈ ਕਿ Diljit ਨੂੰ ਲੈ ਕੇ ਹਾਲਾਂਕਿ ਜਦੋਂ ਪਹਿਲਾਂ ਜਿਹੜੇ ਸ਼ੋਅ ਹੋਏ, ਖਾਸ ਤੌਰ ਤੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ Punjab ਦਾ ਮਾਣ ਵਧਾਇਆ, ਪਰ ਇਹ ਜਿਹੜਾ ਮਸਲਾ ਉੱਠਿਆ ਤਾਂ ਉਹਦੇ ਵਿੱਚ ਜੇ ਤਕਨੀਕੀ ਖੇਤਰ ਦੇ ਵਿੱਚ ਜਾਂਦੇ ਹਾਂ, ਜਿਵੇਂ Hobby Dhaliwal ਹੋਣਾ ਨੇ ਦੱਸਿਆ ਵੀ ਇਹ ਫਿਲਮ ਇੱਕ ਦਿਨ 'ਚ ਨਹੀਂ ਬਣਦੀ, ਉਸ ਸਮੇਂ ਦੇ ਦੌਰਾਨ ਜਦੋਂ ਹਾਲਾਤ ਠੀਕ ਨੇ ਤਾਂ ਕੱਲ੍ਹ ਨੂੰ ਕਿਸੇ ਦਾ ਪਤਾ ਨਹੀਂ ਹੁੰਦਾ ਤੇ ਉਸੇ ਤਰ੍ਹਾਂ ਦੇ ਹਾਲਾਤ ਅੱਜ ਬਣੇ ਨੇ, ਉਹਦੇ 'ਚ Diljit ਦਾ ਵਿਰੋਧ ਬੇਮਾਨੀ ਹੈ। ਸੀਨੀਅਰ ਵੀਡੀਓ ਜਰਨਲਿਸਟ ਮਤੇਦਨਾ ਸਮੀਤ ਸਿੰਘ, Rozana Spokesman TV, Chandigarh.